ਪਿਛਲੇ ਦਿਨਾਂ ਦੇ ਵਿੱਚ ਜਿਹੜਾ ਘਟਨਾਕ੍ਰਮ ਵਾਪਿਆ ਵਾਪਰਿਆ ਹੈ, ਸਾਨੂੰ ਉਸ ਦੇ ਉੱਪਰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਇੱਕ ਤਾਂ ਸ਼ਬਦਾਵਲੀ ਇਹੋ ਜਿਹੀ ਵਰਤੀ ਜਿਹੜੀ ਕਿ ਇਸ ਅਹੁਦੇ ਉੱਪਰ ਬੈਠੇ ਹੋਏ ਪ੍ਰਧਾਨ ਨੂੰ ਬਿਲਕੁਲ ਸ਼ੋਭਾ ਨਹੀਂ ਦਿੰਦੀ। ਗੁੱਸੇ ਦੇ ਵਿੱਚ ਵੀ ਉਹਨਾਂ ਨੂੰ ਆਪਣੀ ਬੋਲੀ ਦੇ ਉੱਪਰ ਸੰਜਮ ਰੱਖਣਾ ਚਾਹੀਦਾ ਸੀ। ਜੇ ਉਹਨਾਂ ਨੇ ਆਪਣੀ ਗਲਤੀ ਮਹਿਸੂਸ ਕੀਤੀ ਤੇ ਅਕਾਲ ਤਖਤ ਸਾਹਿਬ ਜਾ ਕੇ ਭਾਵੇਂ ਉਹਨਾਂ ਨੇ ਮਾਫੀ ਦੀ ਦਰਖਾਸਤ ਕੀਤੀ, ਪਰ ਤਰੀਕਾ ਤਾਂ ਇਹ ਸੀ ਕਿ ਇਹ ਗਲਤੀ ਵੀ ਜਿਹੜੀ ਮੰਨੀ ਆ, ਉਹ ਸਹੀ ਸ਼ਬਦਾਂ 'ਚ ਮੰਨੀ ਜਾਂਦੀ। ਜਾਣੇ ਅਣਜਾਣੇ ਵਾਲੀ ਗਲਤੀ ਨਹੀਂ ਸੀ, ਇਹ ਜਾਂ ਤਾਂ ਭੜਕਾਹਟ ਵਿੱਚ ਹੋਈ ਹੈ ਤੇ ਜਾਂ ਗੁੱਸੇ ਵਿੱਚ ਹੋਈ ਹੈ। ਸੋ ਸ਼ਬਦਾਵਲੀ ਸਹੀ ਵਰਤੀ ਜਾਣੀ ਬਹੁਤ ਜ਼ਰੂਰੀ ਸੀ। ਪਰ ਸਾਨੂੰ ਇਸ ਤੋਂ ਜ਼ਿਆਦਾ ਸ਼ਰਮਿੰਦਗੀ ਇਸ ਗੱਲ ਦੀ ਹੈ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ ਔਰ ਆਪਣੇ ਲਾਮ ਲਸ਼ਕਰ ਦੇ ਨਾਲ ਪੰਜਾਬ ਵੂਮਨ ਕਮਿਸ਼ਨ ਦੇ ਵਿੱਚ ਅ, ਦਫ਼ਤਰ ਹਾਜ਼ਰ ਹੋਵੇ ਆਪਣਾ ਸਪਸ਼ਟੀਕਰਨ ਦੇਣ ਵਾਸਤੇ। ਸਾਨੂੰ ਬੀਬੀਆਂ ਨੂੰ ਇਸ ਗੱਲ ਦੀ ਵੀ ਬਹੁਤ ਨਮੋਸ਼ੀ ਹੈ ਔਰ ਅਸੀਂ ਮਹਿਸੂਸ ਕਰਦੇ ਹਾਂ ਕਿ ਪ੍ਰਧਾਨ ਨੂੰ ਆਪਣੇ ਅਸਤੀਫੇ ਤੋਂ ਅ- ਅ- ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਜਿਸ ਕਿਸਮ ਦੀ ਕਾਰਵਾਈ ਹੋਈ ਹੈ, ਇਹ ਕੌਮ ਦਾ ਸਿਰ ਨੀਵਾਂ ਕਰਨ ਵਾਲੀ ਗੱਲ ਹੈ। ਸੋ ਅੱਜ ਅਸੀਂ ਸਾਰੀਆਂ ਬੀਬੀਆਂ ਰਲ ਕੇ ਇਹੀ ਗੱਲ ਕਹਿਣ ਆਏ ਸੀ ਕਿ ਜਿਹੋ ਜਿਹੀ ਸ਼ਬਦਾਵਲੀ ਪ੍ਰਧਾਨ ਸਾਹਿਬ ਵੱਲੋਂ ਵਰਤੀ ਗਈ ਹੈ ਔਰ ਉਸ ਦੇ ਬਾਅਦ ਜੋ ਘਟਨਾਕ੍ਰਮ ਵਾਪਰ ਰਿਹਾ, ਉਹ ਵੇਖਦੇ ਹੋਏ ਉਹਨਾਂ ਨੂੰ ਅਖਲਾਕੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਅਹ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਮੁੜ ਸੁਰਜੀਤ ਹੋਣ ਲਈ ਮੁਖੀ ਲਾਇਆ ਗਿਆ ਸੀ।
ਅ, ਇਹ ਜਥੇਦਾਰ ਸਾਹਿਬ ਹੁਣ ਦੇਖਣਗੇ ਕਿ ਉਹ ਜਿਹੜੀ ਕਮੇਟੀ ਉਹਨਾਂ ਨੇ ਬਣਾਈ ਸੀ, ਜਿਹਦੇ ਵਿੱਚ ਸ- ਹਰਜਿੰਦਰ ਸਿੰਘ ਧਾਮੀ ਵੀ ਅ, ਮੈਂਬਰ ਹੀ ਨਹੀਂ ਸੀ, ਮੁਖੀ ਸੀ ਕਮੇਟੀ ਦੇ, ਉਸ ਕਮੇਟੀ ਦੀ ਕਾਰਜਸ਼ੈਲੀ ਕਿਵੇਂ ਦੀ ਹੋਏਗੀ, ਕੀ ਹੋਏਗਾ। ਅ, ਪਰ ਸਾਡਾ ਜਿਹੜਾ ਅੱਜ ਦਾ ਮੁੱਦਾ ਹੈ, ਸਾਡਾ ਇਹ ਰੋਸ ਪ੍ਰਗਟ ਕਰਨਾ ਹੈ ਕਿ ਸਿੱਖ ਸੰਸਥਾ ਦਾ ਜਿਹੜਾ ਪ੍ਰਧਾਨ ਹੈ, ਉਹਦਾ ਆਪਣੀ ਜ਼ੁਬਾਨ ਦੇ ਉੱਪਰ, ਆਪਣੀ ਭਾਸ਼ਾ ਦੇ ਉੱਪਰ ਕੰਟਰੋਲ ਨਾ ਹੋਵੇ, ਤੇ ਸਾਨੂੰ ਇਸ ਚੀਜ਼ ਦਾ ਦੁੱਖ ਵੀ ਹੈ ਔਰ ਅਸੀਂ ਇਹਦਾ ਪੂਰਾ ਵਿਰੋਧ ਵੀ ਕਰਦੇ ਹਾਂ।
ਠੀਕ ਹੈ। ਕੀ ਆਸ਼ਵਾਸਨ ਮਿਲਿਆ ਤੁਹਾਨੂੰ ਤੁਸੀਂ ਅੰਦਰ?
ਅ, ਦੇਖੋ ਅ, ਅਸੀਂ ਸਿੰਘ ਸਾਹਿਬ ਅ, ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਮਿਲਣ ਆਏ ਸੀ। ਕੁਦਰਤੀ ਤੌਰ ਤੇ ਉਹਨਾਂ ਦੇ ਕੋਈ ਰੁਝੇਵੇਂ ਸੀ, ਉਹ ਇਸ ਵਕਤ ਮਿਲੇ ਨਹੀਂ, ਤੇ ਉਹਨਾਂ ਦੇ ਆਪਾਂ ਮੁਲਾਜ਼ਮ, ਉਹਨਾਂ ਦੇ ਪੀਏ ਸਾਹਿਬ ਨੂੰ ਅਸੀਂ ਆਪਣਾ ਅ, ਜਿਹੜਾ ਮੰਗ ਪੱਤਰ ਹੈ ਉਹ ਦੇ ਕੇ ਆਏ ਹਾਂ, ਤੇ ਆਸ ਉਮੀਦ ਇਹੀ ਰੱਖਦੇ ਹਾਂ ਕਿ ਜਥੇਦਾਰ ਸਾਹਿਬ ਜੀ ਜਿਹੜੀ ਭਾਵਨਾ ਲੈ ਕੇ ਸਾਡੀਆਂ ਅੱਜ ਬੀਬੀਆਂ ਜਿਹੜੀਆਂ ਆਪਣੇ ਆਪ ਨੂੰ ਬਹੁਤ ਆਹਤ ਮਹਿਸੂਸ ਕਰ ਰਹੀਆਂ ਨੇ ਕਿ ਜੋ ਵੀ ਅ, ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਦੀ ਬਿਆਨਬਾਜ਼ੀ, ਅਪਸ਼ਬਦ ਜੋ ਉਹਨਾਂ ਨੇ ਇੱਕ ਇਕੱਲੇ ਬੀਬੀ ਜਗੀਰ ਕੌਰ ਜੀ ਬਾਰੇ ਨਹੀਂ ਬੋਲੇ, ਉਹਨਾਂ ਨੇ ਇੱਕ ਕਿਸਮ ਦਾ ਸਮੁੱਚੀ ਔਰਤ ਜਾਤ ਨੂੰ ਹੀ ਅ, ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਅਪ- ਇਹ ਜ਼ਾਹਰ ਕੀਤਾ ਹੈ ਕਿ ਇਹ ਨਫ਼ਰਤ ਹੈ ਜਿਹੜੀ ਉਹ ਇਕੱਲੇ ਬੀਬੀ ਜਗੀਰ ਕੌਰ ਦੇ ਪ੍ਰਤੀ ਨਹੀਂ, ਸਮੁੱਚੀ ਔਰਤ ਜਾਤ ਦੇ ਪ੍ਰਤੀ ਹੈ। ਸੋ ਅਸੀਂ ਆਸ ਉਮੀਦ ਲੈ ਕੇ ਆਏ ਹਾਂ ਕਿ ਜਥੇਦਾਰ ਸਾਹਿਬ, ਜਥੇਦਾਰ ਅਕਾਲ ਤਖਤ ਜੀ ਸਾਡੇ ਰਹਿਬਰ ਨੇ, ਸਾਡੇ ਰਾਹ ਦਸੇਰਾ ਨੇ, ਇੱਕ ਨਵਾਂ ਰਾਹ ਦਿਖਾਣਗੇ ਉਹ ਤੇ ਇੱਕ ਉਦਾਹਰਣ ਪੇਸ਼ ਹੋਣੀ ਚਾਹੀਦੀ ਹੈ ਕਿ ਸਿਰਫ ਇਹ ਇੱਕ ਬਹੁਤ ਵੱਡੀ ਸੰਸਥਾ ਦੇ ਪ੍ਰਧਾਨ ਦੇ ਮੂੰਹੋਂ ਜਿਹੜੇ ਬੋਲ ਕਬੋਲ ਬੋਲੇ ਗਏ ਨੇ, ਅ, ਇਹੋ ਜਿਹੀ ਇੱਕ ਮਿਸਾਲੀ ਜਿਹੜੀ ਅ, ਸਜ਼ਾ ਲੱਗੇ ਆ, ਉਹਨਾਂ ਤੇ ਕਾਰਵਾਈ ਹੋਵੇ ਤਾਂ ਕਿ ਕੋਈ ਵੀ ਭਵਿੱਖ ਦੇ ਵਿੱਚ, ਜਿਵੇਂ ਆਪਾਂ ਦੇਖਦੇ ਹਾਂ ਕਿ ਇੱਕ ਆਪਾਂ ਪੰਜਾਬੀ ਕਲਚਰ ਦਾ ਇੱਕ ਹਿੱਸਾ ਹੀ ਮੰਨਣ ਲੱਗ ਗਿਆ ਜਦੋਂ ਧੀ, ਮਾਂ, ਭੈਣ ਦੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ। ਸੋ ਇਹ ਚੀਜ਼ ਇੱਕ ਉਦਾਹਰਨ ਹੋਵੇ ਕਿ ਅ, ਕੋਈ ਵੀ ਬੰਦਾ ਅਜਿਹੀ ਹਮ- ਹਮਾਕਤ ਕਰਦਾ ਹੈ, ਭਾਵੇਂ ਉਹ ਕੋਈ ਛੋਟਾ ਹੋਵੇ, ਵੱਡਾ ਹੋਵੇ, ਉਹਦੇ ਖਿਲਾਫ ਬਣਦੀ ਕਾਰਵਾਈ ਹੋਵੇਗੀ ਤੇ ਔਰਤਾਂ ਦੀ ਜਿਹੜੀ ਇੱਜ਼ਤ ਹੈ ਉਹ ਬਹਾਲ ਹੋਵੇ, ਮਾਣ ਸਨਮਾਨ ਬਹਾਲ ਹੋਣਾ ਚਾਹੀਦਾ।